ਸਬਜ਼ੀ ਕੋਈ ਲਿਆ ਕੇ ਨਹੀਂ ਦਿੰਦਾਗਾ। ਹੈਂ, ਮੈਂ ਵੀ ਗੰਢਿਆਂ ਦੀ ਚਟਣੀ ਤੇ ਲਸਣ ਦੀ ਚਟਣੀ ਬਣਾ ਕੇ ਧਰ ਦਿੰਨੀ ਆ। ਉੱਠੂਗਾ ਤਾਂ ਫਿਰ ਬੁੜਬੁੜ ਕਰੂਗਾ, ਹਜੇ ਤੱਕ ਸੁੱਤਾ ਪਿਆ। ਦੱਸ, ਫੇਰ ਕਹੂਗਾ ਸਬਜ਼ੀ ਨਹੀਂ ਬਣਾਈ, ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਕੋਈ ਲਿਆ ਕੇ ਦੇਵੇ ਤਾਂ ਮੈਂ ਬਣਾਵਾਂ। ਸੁਣਦਾ ਨਹੀਂ, ਬੋਲਦਾ ਨਹੀਂ, ਉੱਠ ਖੜ। ਹਜੇ ਤੱਕ ਨਹੀਂ ਮਹਾਰਾਜ ਉੱਠਿਆ। ਦੱਸ, ਉੱਤੋਂ ਮੀਂਹ ਪੈਣ ਲੱਗ ਗਿਆ, ਕਣੀਆਂ ਆਉਣ ਲੱਗ ਗਈਆਂ। ਦੱਸ, ਗੈਸ ਵੀ ਖਾਲੀ ਪਿਆ। ਕਿੰਨੇ ਦਿਨਾਂ ਦੀ ਮੈਂ ਕਹੀ ਜਾਂਦੀ ਸੀ ਕਿ ਗੈਸ ਭਰਾ ਦੇ, ਗੈਸ ਭਰਾ ਦੇ। ਹੁਣ ਚੁੱਲ੍ਹੇ ਤੇ ਤਾਂ ਮੈਂ ਮੱਥਾ ਮਾਰੂੰਗੀ ਨਾ। ਦੱਸ, ਸੁਣਦਾ ਨਹੀਂ?
ਹਾਂ।
ਨਾ ਮੈਂ ਕਦੋਂ ਦੀ ਆਵਾਜ਼ਾਂ ਮਾਰੀ ਜਾਂਦੀ ਆ।
ਓਏ ਉੱਠ ਪਿਆ, ਕਿੰਨੀ ਦੇਰ ਹੋ ਗਈ, ਹੁਣ ਸਾਫਾ ਸੂਫਾ ਜਿਹਾ ਬੰਨ੍ਹਣ ਲੱਗ ਗਿਆ ਸੀ ਪਰਨਾ।
ਸਾਫਾ ਸੂਫਾ ਜਿਹਾ ਬੰਨ੍ਹਣ ਲੱਗ ਗਿਆ ਸੀ।
ਕੀ ਐਵੇਂ ਕਰਨ ਲੱਗ ਜਾਨੀ ਐ, ਸੁਣਦਾ ਨਹੀਂ ਹੈ? ਹਰ ਟਾਈਮ ਐ ਲੱਗੀ ਰਹਿੰਦੀ ਐ, ਸੁਣਦਾ ਨਹੀਂ, ਸੁਣਦਾ ਨਹੀਂ, ਹੈ? ਕੋਈ ਹੋਰ ਗੱਲ ਅੱਗੇ ਜਿਹੜੀ ਕਹਿਣੀ ਉੱਥੋਂ ਬੋਲਦੇ।
ਉੱਥੋਂ ਕੀ
ਬੋਲਦਾ ਨਹੀਂ, ਬੋਲਦਾ ਨਹੀਂ। ਨਾ ਬੋਲਣ ਨੂੰ ਮੇਰੀ ਆ ਜਿੱਭ ਹੈ ਨਹੀਂ, ਗੂੰਗਾ ਮੈਂ?
ਨਾ ਜਿੱਭ ਤਾਂ ਤੇਰੀ ਬਥੇਰੀ ਵੱਡੀ ਲੱਗੀ ਹੋਈ ਐ।
ਜੇ ਬੋਲਣ ਲੱਗਾ, ਤੁਸੀਂ ਬੋਲਣ ਦਿੰਨੀ ਹੋ?
ਬੋਲਣ ਦਿੰਨੀ ਆ।
ਕਦੇ ਬੋਲਣ ਦਿੱਤਾ ਤੂੰ? ਮਾੜਾ ਜਿਹਾ ਉੱਚੀ ਆਵਾਜ਼ 'ਚ ਬੋਲਦਾ ਤਾਂ ਇੱਕ ਦੀਆਂ ਗੱਲਾਂ 100 ਸੁਣਾਉਣੀ ਐ ਤੂੰ। ਬੋਲਦਾ ਨਹੀਂ, ਬੋਲਦਾ ਨਹੀਂ, ਬੋਲਦਾ ਨਹੀਂ।
ਸੁਣਦਾ ਵੀ ਨਹੀਂ।
ਉਹ ਸੁਣਦਾ ਨਹੀਂ, ਸੁਣਦਾ ਨਹੀਂ। ਹੋਰ ਮੈਂ ਬੋਲਾਂ? ਸੁਣੀ ਜਾਂਦਾ ਮੈਨੂੰ ਚੰਗਾ ਭਲਾ। ਊਂ ਹੀ ਲੱਗੀ ਰਹੂਗੀ, ਸੁਣਦਾ ਨਹੀਂ, ਸੁਣਦਾ ਨਹੀਂ, ਬੋਲਦਾ ਨਹੀਂ, ਬੋਲਦਾ ਨਹੀਂ। ਹੈਂ? ਤੁਹਾਨੂੰ ਬੁੜੀਆਂ ਨੂੰ ਹੋਰ ਕੋਈ ਕੰਮ ਨਹੀਂ, ਸੁਣਦਾ ਨਹੀਂ, ਬੋਲਦਾ ਨਹੀਂ, ਸਾਰਾ ਦਿਨ ਐਂ ਹੀ ਲੱਗੀ ਰਹਿੰਦੀ ਐ। ਉਹ ਜਿਹੜੀ ਕੋਈ ਗੱਲ ਐ, ਉਹ ਕੋਲੇ ਹੋ ਕੇ ਕਹਿ ਮਰ ਲੈ।
ਬੁੜੀਆਂ ਨੂੰ ਆਦਤ ਹੁੰਦੀ ਐ ਬੋਲਣ ਦੀ ਐ ਵੀ ਸੁਣ ਲੈ, ਬੋਲ ਲੈ ਕੁਛ, ਬੁੜੀਆਂ ਕਹਿੰਦੀਆਂ ਹੁੰਦੀਆਂ ਨੇ ਇਹ ਟੱਪੇ।
ਕਹਿੰਦੇ ਆ, ਬੜੀ ਚੰਗੀ ਆਦਤ ਐ ਤੁਹਾਡੀ।
ਚੰਗੀ ਆਦਤ
ਉਹ ਜਿਹੜੀ ਗੱਲ ਤੁਸੀਂ ਕਹਿਣੀ ਅਗਲੇ ਨੂੰ ਕਹਿ ਮਰ ਲਓ, ਹੈਂ? ਇਹ ਕੀ ਗੱਲ, ਸੁਣਦਾ ਨਹੀਂ, ਬੋਲਦਾ ਨਹੀਂ, ਸੁਣਦਾ ਨਹੀਂ, ਸਾਰਾ ਦਿਨ ਐਂ ਹੀ ਲੱਗੀ ਹੋ ਰਹਿੰਦੀ ਹੋ।
ਬੁੜੀਆਂ ਨੂੰ ਪੂਰੀ ਆਦਤ ਹੁੰਦੀ ਐ ਕਹਿਣ ਦੀ, ਜੇ ਨਾ ਕਹੀਏ
ਚੱਲ ਕਹਿ ਮਰ ਲੈ ਜਿਹੜੀ ਗੱਲ ਕਹਿਣੀ ਐ, ਹੁਣ ਕਹਿ ਮਰ ਲੈ, ਹੁਣ ਕਹਿ ਲੈ।
ਕਹਿ ਮਰ ਕੀ ਲੈ, ਹੁਣ ਤੂੰ ਭੁਲਾਤੀਆਂ ਸਾਰੀਆਂ ਗੱਲਾਂ, ਜਿੰਨੀਆਂ ਵੀ ਗੱਲਾਂ ਮੇਰੇ ਯਾਦ ਸੀ, ਉੱਤੇ ਖੜ ਕੇ ਤੂੰ ਬੋਲਣ ਲੱਗ ਗਿਆ ਹੁਣ ਜ਼ੋਰ ਜ਼ੋਰ ਦੀ। ਉਦੋਂ ਮੈਂ ਆਵਾਜ਼ਾਂ ਮਾਰੀ ਜਾਂਦੀ ਸੀ, ਉਦੋਂ ਆ ਕੇ ਸੁਣ ਲੈਂਦਾ ਤਾਂ ਮੇਰੇ ਸਾਰੀ ਗੱਲ ਯਾਦ
ਉਹ ਜਿਹੜੀ ਗੱਲ ਤੈਨੂੰ ਯਾਦ ਸੀ ਹੁਣ ਕਹਿ ਲੈ, ਯਾਦ ਕਰ ਲੈ। ਕੀ ਗੱਲ ਸੀ?
ਯਾਦ ਤਾਂ ਮੇਰੇ ਗੱਲ ਸਬਜ਼ੀ ਦਾ ਕਹਿੰਦੀ ਸੀ ਤੈਨੂੰ, ਹੁਣ ਮੇਰੇ ਚੇਤਾ ਆ ਗਿਆ।
ਕੀ ਕਹਿੰਦੀ ਸਬਜ਼ੀ?
ਤਾਂ ਸਬਜ਼ੀ ਲੈ ਆਉਂਦਾ ਜਾ ਕੇ ਕੋਈ ਬਾਜ਼ਾਰ ਦੇ ਵਿੱਚੋਂ।
ਸਬਜ਼ੀ ਲੈ ਆਉਂਦਾ, ਤੁਸੀਂ ਤਾਂ ਐਂ ਕਹਿ ਦਿੰਦੀ ਹੋ ਇੱਕ ਮਿੰਟ 'ਚ, ਸਬਜ਼ੀ ਲੈ ਆਉਂਦਾ, ਸਬਜ਼ੀ। ਪਤਾ ਕਿੰਨੀ ਮਹਿੰਗੀ ਹੋ ਰਹੀ ਹੈ? ਅੱਗ ਲੱਗੀ ਪਈ ਹੈ ਪੂਰੀ ਮੰਡੀ 'ਚ।
ਤੇ ਫਿਰ ਖਾਣੀ ਨਹੀਂ?
90 ਰੁਪਏ ਦਾ ਤੇਰੇ ਪਤੰਦਰ ਉਹ ਟਮਾਟਰ ਦਿੱਤੀ ਜਾਂਦੇ ਨੇ ਹੁਣ 90 ਰੁਪਏ ਕਿਲੋ ਦਾ, ਜਿਹੜੇ ਆ ਹੁਣ ਕੱਲ੍ਹ ਤੱਕ 10 ਰੁਪਏ ਕਿਲੋ ਹੁੰਦੇ ਸੀ।
ਕੱਲ੍ਹ ਤੱਕ 10, ਤੇ ਫਿਰ ਖਾ ਨਾ, ਉਦੋਂ ਕਿਉਂ ਕਹਿ ਦੇਣਾ ਚਟਣੀ ਧਰਤੀ, ਸਬਜ਼ੀ ਲਿਆ ਕੇ ਰੱਖਿਆ
60 ਰੁਪਏ ਕਿਲੋ ਘੀਆ ਆ, ਤੋਰੀਆਂ ਤਾਰੀਆਂ ਜੇ 60-60 ਰੁਪਏ ਕਿਲੋ ਹੋਈਆਂ ਪਈਆਂ।
ਹੋਈਆਂ ਪਈਆਂ। ਫਿਰ ਉਦੋਂ ਮੰਗਦਾ ਕਾਹਨੂੰ ਹੁੰਦਾ ਕਿ ਸਬਜ਼ੀ ਲੈ ਕੇ ਆ, ਸਬਜ਼ੀ ਬਣਾ ਹੁਣ?
ਉਹ ਯਾਰ, ਹੁਣ ਸਬਜ਼ੀ ਨੂੰ ਤਾਂ ਹੁਣ ਜੀ ਕਰਦਾ ਕਈ ਦਿਨ, ਰੋਜ਼ ਹੀ ਤੂੰ ਚਟਣੀ ਬਣਾਈ ਜਾਂਦੀ ਐ, ਰੋਜ਼ ਹੀ, ਹੈਂ? ਹੁੰਦਾ ਚੱਲ ਕਦੇ ਕਦੇ ਚਟਣੀ ਬਣਾ ਲੈਂਦਾ ਬੰਦਾ, ਤੂੰ ਤਾਂ ਰੋਜ਼ ਹੀ ਬਣਾਈ ਜਾਂਦੀ ਰਹਿੰਦੀ ਐ।
ਤਾਂ ਰੋਜ਼ ਬਣਾਈ ਜਾਂਦੀ ਰਹਿੰਦੀ ਤੇ ਫਿਰ ਤੂੰ ਸਬਜ਼ੀਆਂ ਵੀ ਭਾਲਦਾ, ਨਾਲ ਕਹਿੰਦਾ ਕਿ ਚਟਣੀ ਕਿਉਂ ਧਰਤੀ, ਜੇ ਨਾ ਕੋਈ ਸਬਜ਼ੀ ਹੋਊਗੀ ਤਾਂ ਚਟਣੀ ਧਰੂੰਗੀ ਮੈਂ ਤਾਂ।
ਮਾਰਦਾ ਗੱਲਾਂ ਐਵੇਂ।
ਮੇਰੇ ਸਹੁਰੇ ਦੇ ਉੱਠਦਿਆਂ ਸਵੇਰੇ ਚਾਹ ਨਹੀਂ, ਪਾਣੀ ਨਹੀਂ, ਪਹਿਲਾਂ ਹੀ ਮੂਡ ਖਰਾਬ ਕਰ ਦਿੰਦੀ ਹੈ।
ਕਰ ਦਿੰਦੀ ਐ ਮੂਡ ਖਰਾਬ। ਵੇਖ, ਇਹਦਾ ਤਾਂ ਵਿਚਾਰਾ ਬੜਾ ਬਿਜ਼ਨਸਮੈਨ ਲੱਗਿਆ ਹੋਇਆ ਜਿਹੜਾ ਉੱਠਦੇ ਦਾ
ਤੇ ਚਾਹ ਕਿੱਥੇ ਬਣਾਈ ਹੈ? ਚਾਹ ਨਹੀਂ ਬਣਾਈ ਤੂੰ? ਚਾਹ ਬਣਾ।
ਚਾਹ ਕਿੱਥੋਂ ਬਣਾਵਾਂ? ਸਿਲੰਡਰ ਖਤਮ ਹੋਇਆ ਪਿਆ ਤੇਰਾ, ਕੁਛ ਲੱਗਦਾ ਹੈ?
ਉਹ ਸਿਲੰਡਰ ਖਤਮ ਹੋਇਆ ਪਿਆ ਤਾਂ ਅੱਗ ਬਾਲ ਲੈ ਚੁੱਲ੍ਹੇ 'ਚ।
ਅੱਗ ਬਾਲ, ਉੱਤੋਂ ਮੀਂਹ ਨਹੀਂ ਪਈ ਜਾਂਦਾ, ਕਣੀਆਂ ਨਹੀਂ ਪਈ ਜਾਂਦੀਆਂ ਉੱਤੋਂ, ਹੈ?
ਯਾਰ, ਰੱਬ ਨੂੰ ਵੀ ਐ ਇਹ ਵੀ ਗਰੀਬ ਦਾ ਹੀ ਵੈਰੀ ਹੈ।
ਰੱਬ ਨੂੰ ਵੀ ਤਾਂ ਹੀ ਐ। ਚੰਗੀ ਗੱਲ ਐ, ਇੰਨੀ ਗਰਮੀ ਐ, ਠੰਡ ਹੋ ਜੂਗੀ ਮਾੜੀ ਜੀ। ਚਾਹ ਬਣਾ ਲੈ, ਇਹ ਬਣਾ ਲੈ, ਉਹ ਬਣਾ ਲੈ।
ਓਏ ਠੰਡ ਤਾਂ ਹੋ ਜੂਗੀ, ਪਰ ਹੁਣ ਤੂੰ ਹੁਣ ਕਹਿੰਦੀ ਤੂੰ ਸਿਲੰਡਰ ਖਤਮ ਹੋਇਆ, ਹੁਣ ਚਾਹ ਵੀ ਤਾਂ ਬੰਦੇ ਨੇ ਪੀਣੀ ਹੁੰਦੀ ਹੈ ਯਾਰ, ਤੂੰ ਵੀ ਬਸ।
ਤੂੰ ਸਿਲੰਡਰ ਲੈ ਆ ਪਹਿਲਾਂ ਜਾ ਕੇ, ਫੇਰ ਮੈਂ ਬਣਾ ਦੂੰਗੀ।
ਨਿਰਨੇ ਕਾਲਜ ਹੁਣ ਕਿਤੇ ਜਾਇਆ ਜਾਂਦਾ ਹੈ? ਪਹਿਲਾਂ ਚਾਹ ਪਾਣੀ ਬੰਦਾ ਪੀਂਦਾ ਹੈ।
ਨਾ ਨਿਰਨੇ ਕਾਲਜੇ ਨੂੰ ਇੱਥੇ ਬੜਾ ਤੂੰ ਹੈਗਾ ਨਿਰਨੇ ਕਾਲਜੇ ਵਾਲਾ। ਵੇਖ ਤੂੰ ਉਥੋਂ ਪਾਣੀ ਦੀ ਘੁੱਟ ਪੀ ਲੈ ਤੌੜੇ ਚੋਂ।
ਚਾਹ ਆਪਦੀ ਜਗ੍ਹਾ ਤੇ ਯਾਰ, ਪਾਣੀ ਆਪਦੀ ਜਗ੍ਹਾ ਤੇ, ਕੀ ਗੱਲਾਂ ਕਰਦੀ ਐ ਤੂੰ?
ਕੀ ਗੱਲਾਂ ਕਰਦੀ ਐ? ਜਾ ਪਹਿਲਾਂ ਉੱਥੇ ਜਾ, ਸਿਲੰਡਰ ਲੈ ਆ ਭੱਜ ਕੇ, ਫੇਰ ਕਰੂੰਗੀ ਕੋਈ ਗੱਲ।
ਲੈ ਆ।
ਇੰਨੇ ਮੈਂ ਚਟਣੀ ਬਣਾਉਣੀ ਆ।
ਕਿੱਥੇ ਪਿਆ ਹੈ?
ਰਸੋਈ 'ਚ ਐ ਸਿਲੰਡਰ ਉੱਥੇ।
ਹੁਣ ਉਹ ਸਵੇਰੇ ਸਵੇਰੇ ਮੰਗਣ ਅਜੇ ਕਿ ਉਹ ਖੁੱਲੇ ਨਹੀਂ ਹੋਣੇ ਉਹ ਏਜੰਸੀ ਵਾਲੇ ਅਜੇ।
ਨਾ ਤੈਨੂੰ ਮੈਂ ਕੱਲ ਦੀ ਤਾਂ ਕਹੀ ਜਾਨੀ ਆ ਕਿ ਲੈ ਆ ਲੈ ਆ, ਉੱਤੋਂ ਬੱਦਲ ਹੋਏ ਪਏ ਆ ਹੈਂ। ਉਦੋਂ ਤਾਂ ਤੂੰ ਸੁਣਦਾ ਨਹੀਂ, ਉਦੋਂ ਤਾਂ ਤੇਰੀਆਂ ਸੱਥਾਂ ਗਲੀਆਂ ਨਾ ਰੁਕ ਜਾਣ।
ਓਏ ਏਜੰਟੇ ਕੇ ਮੰਗ ਲਿਆ।
ਮੈਂ ਨਹੀਂ ਜਾਂਦੀ ਕਿਸੇ ਦੇ ਤੜਕੇ ਤੜਕੇ ਮੰਗਣ। ਮੰਗ ਲਿਆ ਇੱਥੇ ਜੰਟੇ ਕੇ।
ਉਹ ਇਹਨਾਂ ਦੇ ਸਿਲੰਡਰ ਕਾਫੀ ਹੈ।
ਨਾ ਮੈਂ ਤਾਂ ਨੀ ਜਾਂਦੀ ਭਾਈ ਕਿਸੇ ਦੇ ਮੰਗਣ।
ਚਲ ਮੈਂ ਜਾਣਾ ਫਿਰ, ਹੋਰ ਕੀ ਹੈ, ਧਾਰਾ ਮੰਗ ਕੇ ਲਿਆਉਣਾ।
ਨਾ ਤੈਨੂੰ ਤਾਂ ਆਦਤ ਪਈ ਹੋਈ ਐ ਲੋਕਾਂ ਦੇ ਘਰਾਂ ਦੇ ਵਿੱਚ ਮੰਗਣ ਦੀ ਚੀਜ਼।
ਤੇ ਹੋਰ ਕੀ ਕਰਾਂ ਮੇਰੇ ਸਹੁਰੇ ਦੀ ਹੈ, ਅਜੇ ਤੱਕ ਕੋਈ ਏਜੰਸੀ ਖੁੱਲੀ ਨਹੀਂ ਹੋਣੀ।
ਹਾਂ, ਏਜੰਸੀ ਖੁੱਲੀ ਨਹੀਂ ਹੋਣੀ।
ਹੁਣ ਸਿਲੰਡਰ ਤਾਂ ਫਿਰ ਮੰਗ ਕੇ ਕਿਤੋਂ ਤਾਂ ਲਿਆਉਣਾ ਆਂਢ ਗੁਆਂਢ ਚੋਂ।
ਆਂਢ ਗੁਆਂਢ ਚੋਂ। ਤੈਨੂੰ ਪਈ ਖੜੀ ਆ ਆਦਤ ਹੈ। ਜੇ ਘਰੇ ਸਾਡੇ ਕੋਈ ਆਟਾ ਮੁੱਕ ਜੇ ਤਾਂ ਕਹੇਗਾ ਜੰਟੇ ਕੇ ਲੈ ਆ, ਹੈ ਰੁਲਦੂ ਕੇ ਲੈ ਆ, ਫਲਾਣਿਆਂ ਦੇ ਲੈ ਆ, ਨਛੱਤਰ ਕੇ ਲੈ ਆ। ਆਹੀ ਤੇਰਾ ਚਾਲਾ ਰਿਹਾ ਨਾ ਤਾਂ ਕਿਸੇ ਨੇ ਆਟਾ ਨਹੀਂ ਦੇਣਾ ਆਪਾਂ ਨੂੰ ਉਧਾਰਾ।
ਆ ਗਵਾਂਢ 'ਚ ਜਾਣਾ, ਚੱਲ ਮੈਂ ਆ ਗਵਾਂਢਣ ਕੋਲੋਂ ਮੰਗ ਕੇ ਲਿਆਉਣਾ।
ਗਵਾਂਢ ਚ ਜਾਨਾ। ਤੈਨੂੰ ਤਾਂ ਗੇੜਾ ਮਾਰਨ ਦੀ ਆਦਤ ਹੈ ਗਵਾਂਢਣ ਕੋਲੇ, ਭਾਵੇਂ ਚਾਹੇ ਉਹ ਨਾ ਹੀ ਚੀਜ਼ ਤੈਨੂੰ ਦੇਵੇ ਨਾ ਲਵੇ, ਪਰ ਤੈਨੂੰ ਆਦਤ ਜ਼ਰੂਰ ਹੈ ਗਵਾਂਢਣ ਦੇ ਮੰਗਣ ਦੀ। ਹੱਸਦਾ, ਦੰਦ ਕੱਢਦਾ ਲੁੱਚੀਆਂ ਰੰਨਾਂ ਵਾਂਗੂ, ਵੇਖ।
ਮੇਰੇ ਸਹੁਰੇ ਦੀ ਤੂੰ ਹੀ ਉਹੀ ਆਰੋਪ ਲਾ ਦਿੰਦੀ ਹੈ, ਮੈਂ ਤਾਂ ਇਹ ਆਉਂਦਾ ਹੈ ਗਲੀ 'ਚ ਮਾੜਾ ਜਿਹਾ ਵੀ ਉਹ ਗਵਾਂਢਣ ਨੂੰ ਬੁਲਾ ਲਾ, ਪਤਾ ਨਹੀਂ ਇੰਨਾ ਕੀ ਸ਼ੱਕ ਕਰਦੀ ਹੈ ਤੂੰ।
ਨਾ ਕੋਈ ਚੀਜ਼ ਮੁੱਕ ਜੇ ਹੈ। ਸ਼ੱਕ ਕਰਦੀ, ਲੱਛਣਬਾਜ਼ ਨਾ ਹੋਵੇ ਤਾਂ।
ਹੈ ਉਸੇ ਤੋਂ ਲਿਆਉਂਗਾ ਸਿਲੰਡਰ।
ਜਾ ਵੇਖੀ ਜਾਈ ਤੂੰ, ਦੇਊਗੀ ਤੈਨੂੰ ਉਹ, ਤੈਨੂੰ ਤਾਂ ਖੈਰ ਦੇ ਦੂ ਚੀਜ਼।
ਹੁਣ ਤੂੰ ਦੇਖੀ ਆਈ। ਹਾਂ, ਆ ਸਿਲੰਡਰ ਚੱਕ ਕੇ ਲੈ ਜਾਣਾ ਮੈਂ।
ਮੇਰੇ ਨਾਲ ਵੈਰ ਹੈ ਉਹਦਾ। ਤੂੰ ਪਤਾ ਨਹੀਂ ਉਹਦੇ ਕੀ ਕੀ ਕੰਮ ਕਰਦਾ ਰਹਿੰਦਾ ਜਿਹੜੇ ਤੈਨੂੰ ਭੱਜ ਕੇ ਚੀਜ਼ ਦੇ ਦਿੰਦੀ ਉਹ।
ਇਹ ਸਹੁਰੇ ਦੀ ਆ, ਤੇਰਾ ਤਾਂ ਆਹੀ ਵਹਿਮ ਨਹੀਂ ਜਾਂਦਾ, ਗਵਾਂਢਣ ਗਵਾਂਢਣ।
ਹਾਂ, ਆਹੀ ਵਹਿਮ ਨਹੀਂ ਜਾਂਦਾ। ਨਾ ਮੇਰੇ ਨਾਲ ਤਾਂ ਉਹ ਲੜਦੀ ਐ, ਹੈਂ ਤੈਨੂੰ ਤੇਰੇ ਨਾਲ ਬੜਾ ਉਹ ਪਿਆਰ ਨਾਲ ਬੋਲਦੀ ਐ, ਜਿਵੇਂ ਪਤਾ ਨੀ ਤੈਨੂੰ ਕੀ ਹੈ ਰੋਲਾ ਹੈ।
ਬਸ ਤੁਹਾਡੇ ਜਨਾਨੀਆਂ ਦਾ ਆਹ ਰੌਲਾ ਹੁੰਦਾ ਹੈ।
ਵੇਖ ਹੱਸਦਾ, ਦੰਦ ਕੱਢਦਾ, ਵੇਖ ਕੋਈ ਤਾਂ ਦਾਲ ਦੇ ਵਿੱਚ ਕਾਲਾ ਜ਼ਰੂਰ ਹੈ ਜਿਹੜਾ ਤੂੰ ਲੁੱਚੀਆਂ ਰੰਨਾਂ ਵਾਂਗੂ ਦੰਦ ਕੱਢਦਾ ਹੈ।
ਓਏ ਹੋਰ ਮੈਂ ਰੋਣ ਲੱਗ ਜਾ?
ਰੋਣ ਲੱਗ ਜਾ। ਜੇ ਮੈਨੂੰ ਤੇਰੀ ਕਿਸੇ ਗੱਲ ਦਾ ਪਤਾ ਲੱਗ ਗਿਆ ਨਾ ਤਾਂ ਮੈਂ ਤੇਰੀਆਂ ਨਾਸਾਂ 'ਚ ਧੂੰ ਦੇ ਦੂੰ, ਤੂੰ ਦੇਖ ਲੈ।
ਕੀ ਪਤਾ ਲੱਗ ਗਿਆ?
ਜੇ ਮੈਨੂੰ ਕੋਈ ਗਵਾਂਢਣ ਦੇ ਕੋਈ ਦੱਸਤੀ ਤਾਂ।
ਮੈਂ ਹੁਣ ਦੱਸੂ ਤੈਨੂੰ ਮੈਂ।
ਹੁਣ ਦੱਸੂ ਮੈਂ ਤੈਨੂੰ, ਪਤਾ ਲੱਗ ਜਾਣ ਦੀ ਕੇਰਾ ਤੂੰ ਮੈਨੂੰ, ਫਿਰ ਵੇਖੀ ਮੈਂ ਤੈਨੂੰ ਦਿੰਦੀ ਧਨੇਸਰੀ। ਹਾਂ, ਲੜਨ ਵਾਲੇ ਕੰਮ ਦਾ ਕਹਿ ਦੋ ਗੋਲਾ ਪੈ ਜਾਂਦਾ ਤੈਨੂੰ ਹੈ।
ਲੜਨ ਵਾਲੇ ਪਾਸੇ ਤਿਆਰ ਹੀ ਰਹਿੰਦੀ ਐ, ਇੱਕ ਦੀਆਂ ਚਾਰ ਸੁਣਾਉਂਦੀ ਐ ਮੇਰੇ ਸਹੁਰੇ ਦੀ।
ਹੈਂ, ਇੱਕ ਦੀ ਚਾਰ ਸੁਣਾਉਂਦੀ ਐ।
ਹੈਂ,
ਮੈਥੋਂ ਹੁਣੇ ਨਾ ਤੂੰ ਖਾ ਲਈ ਕੁਛ ਐਵੇਂ, ਤੈਨੂੰ ਮੈਂ ਦੱਸਾਂ।
ਬੂਥਾ ਰੰਗ ਦੂੰ ਮੈਂ। ਚਾਹ ਬਣਾ, ਮੈਂ ਉਹ ਇਸੇ ਗਵਾਂਢਣ ਕੋਲੋਂ ਮੰਗ ਕੇ ਲਿਆਉਣਾ ਮੈਂ ਸਿਲੰਡਰ।
ਜਾ ਮੰਗ ਲਿਆ, ਤੈਨੂੰ ਦੇ ਦੂਗੀ ਤਾਂ ਮੰਗ ਲਿਆ।
ਮੈਨੂੰ ਤਾਂ ਦੇ ਦਿੰਦੀ ਹੈ, ਤੈਨੂੰ ਤੇਰੇ ਪਤਾ ਨਹੀਂ ਕੀ ਰੌਲਾ, ਤੂੰ ਉਹਦੇ ਨਾਲ ਬਣਾ ਕੇ ਨਹੀਂ ਰੱਖਦੀ ਤਾਂ ਐ ਕਰਕੇ ਹੈ।
ਆ ਤੂੰ ਬੜੀਆਂ ਬਣਾ ਕੇ ਰੱਖਦਾ, ਤੇਰੀਆਂ ਤਾਂ ਸਹੇਲੀਆਂ ਕਈ ਨੇ ਜਿਹੜੀਆਂ ਤੂੰ
ਫਿਰ ਵਿਗਾੜ ਲਾ ਕੇ ਆਹ ਸਾਰੇ ਆਂਢ ਗੁਆਂਢ ਚ ਬਣਾ ਕੇ ਰੱਖੀ ਦੀ ਹੁੰਦੀ ਹੈ।
ਆਂਢ ਗੁਆਂਢ ਚ ਬਣਾ ਕੇ ਰੱਖੀ ਦੀ ਹੁੰਦੀ ਐ।
ਕਿਤੇ ਰਾਤ ਬਰਾਤੇ ਕਿਸੇ ਬੰਦੇ ਦੀ ਜ਼ਰੂਰਤ ਪੈ ਜਾਂਦੀ ਹੈ, ਕਿਸੇ ਉਹਦੇ ਘਰ ਵਾਲੇ ਦੀ ਜ਼ਰੂਰਤ ਪੈ ਜਾਂਦੀ।
ਨਾ ਜਾ ਲੈ ਆ। ਸਾਨੂੰ ਤਾਂ ਕੋਈ ਬਾਟੇ ਆਟੇ ਦੀ ਕੌਲੀ ਨਹੀਂ ਤੇ ਆਧਾਰੀ ਦਿੰਦਾ, ਇਹ ਭੱਜਿਆ ਜਾਊਗਾ। ਪਤਾ ਨਹੀਂ ਇਹਦੀਆਂ ਕੀ ਕੀ ਚੱਲਦੀਆਂ ਰਹਿੰਦੀਆਂ ਬਿਜ਼ਨਸਮੈਨਾਂ ਨਾਲ ਨਾਲ ਗੱਲਾਂ ਇਹਦੀਆਂ ਉਹਨਾਂ ਨਾਲ। ਘਰੋਂ ਨਿਕਲ ਗਿਆ ਹੁਣ ਸਿਲੰਡਰ ਦੇ ਬਹਾਨੇ ਨਾਲ, ਸਾਰਾ ਦਿਨ ਉੱਥੇ ਪੁੱਡ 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 ਲੱਗਿਆ ਰਹਿੰਦਾ ਗੱਲਾਂ ਬੁੜੀਆਂ ਦੇ ਨਾਲ, ਕਦੇ ਉਹਦੇ ਨਾਲ ਕਰ ਲਈ, ਕਦੇ ਉਹਦੇ ਨਾਲ ਕਰ ਲਈ। ਪਤਾ ਨਹੀਂ ਕੀ ਸਮਝੌਤੇ ਕਰਦਾ ਰਹਿੰਦਾ ਇਹ, ਜਿਵੇਂ ਕੋਈ ਯੂਕਰੇਨ ਦਾ ਯੁੱਧ ਦਾ ਸਮਝੌਤਾ ਕਰਦਾ ਇਹ। ਇੰਨੀ ਛੇਤੀ ਲੈ ਕੇ ਆਊਗਾ ਭਲਾ ਇਹ ਸਿਲੰਡਰ? ਹਜੇ ਤਾਂ ਪਹਿਲਾਂ ਗੱਲਾਂ ਮਾਰੂਗਾ ਚਾਰ ਪੰਜ ਨਾਲ ਤਾਂ ਉੱਥੇ ਜਾ ਕੇ ਗਲੀ ਦੇ ਵਿੱਚ, ਫੇਰ ਕਿਸੇ ਦੇ ਕੋਲ ਮੰਗੂਗਾ ਇਹ। ਇਹਨੇ ਕਿਹੜਾ ਲਿਆਉਣਾ ਭਈ, ਮੈਂ ਤਾਂ ਆਪਦਾ ਕੰਮ ਕਰਾਂ, ਮੈਂ ਪਾਥੀਆਂ ਚੱਕ ਲਿਆਵਾਂ ਇੰਨੇ ਉਧਰੋਂ, ਅੱਗ ਤਾਂ ਬਾਲਣੀ ਐ, ਰੋਟੀ ਤਾਂ ਪਕਾਉਣੀ ਐ।
ਸਹੁਰੇ ਦੇ ਦੀ ਆਹ ਛੱਡ ਗਈ ਵਿਚਾਲੇ ਹੀ ਗੰਢੇ ਗੁੰਡੇ ਜੇ ਹੈ, ਪਤਾ ਨਹੀਂ ਹੁਣ ਕਿੱਥੇ ਗਈ ਹੈ ਕਿੱਥੇ ਨਹੀਂ ਹੈ। ਹਜੇ ਤੱਕ ਦੱਸ ਐ ਭੁੱਖ ਲੱਗੀ ਹੋਈ ਹੈ। ਆ ਗਈ।
ਨਾ ਤੇ ਸਿਲੰਡਰ ਨਹੀਂ ਲੈ ਕੇ ਆਇਆ? ਤੂੰ ਤਾਂ ਕਹਿੰਦਾ ਸੀ ਕਿ ਮੈਂ ਸਿਲੰਡਰ ਲੈਣ ਜਾਨਾ।
ਉਹ ਸਿਲੰਡਰ, ਤੂੰ ਕਿੱਥੇ ਗਈ ਸੀ?
ਮੈਂ ਤਾਂ ਪਾਥੀਆਂ ਚੱਕਣ ਗਈ ਸੀ ਗੀਰੇ ਚੋਂ, ਤੇ ਪਾਥੀਆਂ ਵੇਖੀਆਂ ਤਾਂ ਉਹ ਸਾਰੀਆਂ ਗਿੱਲੀਆਂ ਪਈਆਂ ਸੀਗੀਆਂ।
ਉਹ ਫਿਰ ਸਿਲੰਡਰ ਨੇ
ਮੈਂ ਕਿਹਾ ਚੱਲ ਸਿਲੰਡਰ ਲੈ ਆਇਆ ਹੋਣਾ ਤੇ ਸਿਲੰਡਰ ਤੇ ਬਣਾ ਲੈਣੀ ਜਾ ਕੇ।
ਸਿਲੰਡਰ ਨਹੀਂ ਮਿਲਿਆ। ਹਾਂ, ਮੈਂ ਤਾਂ ਜਾ ਆਇਆ ਹਾਂ ਇੱਧਰ ਉੱਧਰ, ਆ ਗੁਆਂਢਣ ਕੋਲੇ ਵੀ ਜਾ ਆਇਆ।
ਨਾ ਇੰਨੀ ਦੇਰ ਤੂੰ ਉੱਥੇ ਫਿਰ ਗਵਾਂਢਣ ਕੋਲੇ ਲਾਤੀ? ਜੇ ਤੈਨੂੰ ਸਿਲੰਡਰ ਨਹੀਂ ਮਿਲਿਆ ਸੀ ਤਾਂ ਘਰੇ ਆ ਜਾਂਦਾ ਕੋਈ, ਤੂੰ ਉਥੋਂ ਏਜੰਸੀ ਤੋਂ ਚੱਕ ਲਿਆਂਦਾ।
ਓਏ ਓਏ, ਉਹ ਗੱਲ ਜੀ ਸੁਣਾਉਣ ਲੱਗ ਗਈ ਯਾਰ ਉਹ, ਹਾਂ ਉਹਦੇ ਪੇਕਿਆਂ ਦੀ ਗੱਲ ਸੁਣਾਉਣ ਲੱਗ ਗਈ, ਫਿਰ ਸੁਣਨੀ ਤਾਂ ਪੈਂਦੀ ਹੈ ਜੇ ਹੁਣ ਕੋਈ ਐਸੀ ਗੱਲ।
ਹੈ ਨਾ ਤੈਨੂੰ ਸੁਣਾਊਗੀ ਉਹ ਪੇਕਿਆਂ ਦੀਆਂ ਗੱਲਾਂ, ਆਪਦੇ ਘਰ ਦੀਆਂ ਜਿਹੜੀਆਂ ਪਰਸਨਲ ਗੱਲਾਂ ਹੈ।
ਉਹ ਪਰਸਨਲ ਕਾਨੂੰਨ ਸੀ, ਉਹ ਕੋਈ ਵਿਚਾਰੀ ਆਪਦੀ ਭੈਣ ਦੀ ਗੱਲ ਕਰਦੀ, ਮੇਰੀ ਭੈਣ ਬਾਈ ਬਹੁਤ ਦੁਖੀ ਹੈ, ਐਂ ਕਰਕੇ ਉਹਦੇ ਘਰ ਵਾਲਾ ਦੁਖੀ ਕਰਦਾ ਉਹਨੂੰ। ਤੇ ਮੈਂ ਕਿਹਾ ਭਾਈ, ਕਹਿੰਦੀ ਦਾਰੂ ਦੂਰੂ ਪੀਂਦਾ ਹੈ। ਮੈਂ ਕਿਹਾ ਚੱਲ ਭਾਈ ਕੋਈ ਤੈਨੂੰ, ਮੈਂ ਤੇਰੇ ਨਾਲ ਚੱਲੂੰਗਾ, ਆਪਾਂ ਸਮਝਾ ਆਵਾਂਗੇ।
ਸਮਝਾਉਣ ਨੂੰ ਬੜਾ ਇਹ ਮੋਦੀ ਏ ਜਿਹੜਾ ਵਿਚਾਰਾ ਸਮਝਾਇਆ ਆਊਗਾ ਉਹਨੂੰ, ਜਾ ਆਊਗਾ।
ਹਾਂ, ਫਿਰ ਜਾ ਆਊਂਗਾ ਇੱਕ ਦਿਨ ਉਹਦੇ ਨਾਲ, ਜਾ ਆਊਂਗਾ ਇੱਕ ਦਿਨ ਉਹਦੇ ਨਾਲ ਸਮਝਾਇਆ।
ਨਾ ਉਹਦੇ ਘਰ ਵਾਲੇ ਰਹੇ, ਉਹਦਾ ਭਰਾ ਰਹੇ, ਉਹਦੇ ਭਰਜਾਈਆਂ ਰਹੀਆਂ ਸਮਝਾਉਣ ਨੂੰ। ਹੈ ਤੂੰ ਇੱਥੇ ਗਵਾਂਢੀ ਉਹਨਾਂ ਦਾ, ਤੂੰ ਇੱਥੇ ਸਮਝਾ ਦੇਗਾ ਉਹਨਾਂ ਨੂੰ? ਤੇਰੇ ਆਪਦੇ ਘਰੇ ਤਾਂ ਤੇਰੀ ਲੜਾਈ ਨਹੀਂ ਮੁੱਕਦੀਗੀ, ਲੋਕਾਂ ਦੀਆਂ ਤੂੰ ਲੜਾਈਆਂ ਮੁਕਾਉਣ ਚੱਲਿਆ ਹੈ।
ਓ ਯਾਰ, ਤੂੰ ਤਾਂ ਰੌਲਾ ਬਹੁਤ ਕਰਨ ਲੱਗ ਜਾਂਦੀ ਆ।
ਰੌਲਾ ਬਹੁਤ ਕਰਨ ਲੱਗ ਜਾਨੀ ਐ।
ਉਹ ਘਰ ਦਾ ਜੋਗੀ ਜੋਗ ਨਹੀਂ, ਬਾਹਰ ਦਾ ਜੋਗੀ ਸਿੱਧ। ਘਰ ਦੀਆਂ ਨਹੀਂ ਨਿਪਟਦੀਆਂ ਹੁੰਦੀਆਂ, ਬਾਹਰ ਦੀਆਂ ਬੰਦਾ ਨਿਪਟਾ ਦਿੰਦਾ ਹੁੰਦਾ।
ਹਾਂ, ਬਾਹਰ ਦੀਆਂ ਨੂੰ ਬੜਾ ਇਹ ਨਿਪਟਾ ਦੂਗਾ, ਸਰਪੰਚ ਲੱਗਿਆ ਹੋਇਆ ਜਿਹੜਾ ਇਹ ਨਿਪਟਾ ਦੂ ਬਾਹਰ ਦੀਆਂ ਇਹ।
ਹਾਂ, ਰੌਲਾ ਨਾ ਕਰੀ ਜਾਇਆ ਕਰ। ਤੇ ਨਾ ਤਾਂ ਮੇਰੇ ਸਹੁਰੇ ਦੀ ਨੇ ਚਾਹ ਚੂ ਪਿਆਈ। ਚਾਹ ਤਾਂ
ਨਾ ਚਾਹ ਮੈਂ ਤਾਂ ਕਿਹਾ ਤੂੰ ਵਗ ਗਿਆ ਸੀ ਉੱਥੇ ਲੈਣ ਸਿਲੰਡਰ, ਉੱਥੇ ਪੀ ਲੇਗਾ ਜਿਹਦੇ ਕੋਲੋਂ ਲੈਣ ਗਿਆ ਸੀ।
ਫਿਰ ਪੀ, ਅਗਲੀ ਨੇ ਪਿਆਈ, ਉਹ ਪਤਾ ਕਿੰਨੀ ਚੰਗੀ ਹੈ।
ਪਿਆਈ ਨਾ ਫਿਰ ਘਰੇ ਆ ਕੇ ਤੂੰ ਕਿਉਂ ਭਾਲਦਾ ਇੱਥੇ?
ਉਹਨੇ ਚਾਹ ਵਧੀਆ ਬਣਾਈ, ਕਹਿੰਦੀ ਬਾਈ ਮੈਂ ਤੇਰੇ ਵਾਸਤੇ ਲੌਂਗ ਇਲਾਇਚੀਆਂ ਵਾਲੀ ਚਾਹ ਬਣਾਉਣੀ ਆ।
ਬਣਾਈ ਇਹਦੇ ਵਾਸਤੇ ਬਣਾਊਗੀ ਲੌਂਗ ਲਾਚੀਆਂ, ਸਾਨੂੰ ਤਾਂ ਕਦੇ ਪਾਣੀ ਦਾ ਗਲਾਸ ਨਹੀਂ ਪੁੱਛਦੀ ਤੁਰੀਆਂ ਜਾਂਦੀਆਂ ਨੂੰ, ਤੈਨੂੰ ਬੜੀਆਂ ਚਾਹਾਂ ਪਿਆਉਂਦੀ ਆ ਉਹ।
ਹਾਂ,
ਹੈਂ ਮਾਰਦਾ ਅੱਠਾਂ ਦੇ ਭਾਅ ਦੀਆਂ।
ਯਾਰ ਆ ਪਤਾ ਨਹੀਂ ਅੱਖਾਂ ਜਿਹੀਆਂ 'ਚ ਕੀ ਹੋ ਗਿਆ, ਇੱਕ ਮਿੰਟ ਦੇਖੀ ਨਾਲੇ।
ਅੱਖ 'ਚ ਤੇਰੀ 'ਚ ਕੀ ਹੋ ਗਿਆ ਹੁਣ?
ਆ ਦੇਖ, ਆ ਦੇਖ।
ਆਹ ਦੇਖ।
ਹਾਂ।
ਅੱਖਾਂ 'ਚ ਹੋ ਗਿਆ ਤੇਰੀਆਂ 'ਚ ਇੱਥੇ ਕੋਕਰੂ। ਕੁਛ ਨਹੀਂ ਹੈਗਾ ਅੱਖ ਦੇ ਵਿੱਚ, ਕੀ ਹੈ?
ਇੱਧਰ ਦੇਖ ਯਾਰ, ਮੈਨੂੰ ਤਾਂ ਲੱਗਦਾ ਹੈਗਾ।
ਕੁਛ ਨਹੀਂ ਹੈਗਾ, ਕੀ ਹੈਗਾ? ਕੁਛ ਨਹੀਂ ਹੈਗਾ ਅੱਖਾਂ ਦੇ ਵਿੱਚ ਤਾਂ, ਸਾਫ਼ ਪਈਆਂ ਅੱਖਾਂ ਤੇਰੀਆਂ।
ਯਾਰ ਫਿਰ ਇਹ ਅੱਖਾਂ ਹੀ ਆਹ ਗਵਾਂਢਣ ਨੂੰ ਹਰ ਟਾਈਮ ਕਿਉਂ ਦੇਖਣਾ ਚਾਹੁੰਦੀਆਂ ਨੇ?
ਨੀ ਮੈਂ ਮਰ ਜਾਂ, ਤੇਰੀਆਂ ਅੱਖਾਂ ਵੀ ਗਵਾਂਢਣ ਵੱਲ ਝਾਕਦੀਆਂ ਹੈਂ? ਤੇਰੇ ਮੈਂ ਕੜਛੀ ਦੇ ਦੂੰ ਅੱਖਾਂ ਦੇ ਵਿੱਚ, ਵੇਖ ਲੈ। ਆਹੋ ਦੇ ਦੂੰ, ਗਵਾਂਢਣ ਨੂੰ ਝਾਕਦੀਆਂ ਮੇਰੀਆਂ ਅੱਖਾਂ ਤਾਂ ਤੇਰੀਆਂ, ਮੇਰੇ ਵੱਲ ਤਾਂ ਝਾਕਦੀਆਂ ਨਹੀਂ ਤੇਰੀਆਂ ਅੱਖਾਂ।
ਉਹ ਮੂੰਹ ਚੋਂ ਨਿਕਲ ਗਿਆ।
ਗਵਾਂਢਣ ਵੱਲ ਬੜੀਆਂ ਤੇਰੀਆਂ ਅੱਖਾਂ ਝਾਕਦੀਆਂ ਨੇ।
ਮੈਂ ਮੂੰਹ ਚੋਂ ਨਿਕਲ ਗਿਆ, ਮੈਂ ਤਾਂ
ਆਹੀ ਅੱਖਾਂ ਦੇ ਵਿੱਚ ਮਾਰ ਦੂੰ ਕੜਛੀ।
ਰੜਕ ਜੀ ਪੈਂਦੀ ਹੈ, ਮੈਂ ਤਾਂ
ਰੜਕ ਜੀ ਪੈਂਦੀ ਐ। ਹਟ ਜਾ ਤੂੰ ਆਪਦੇ ਲੱਛਣਾਂ ਤੋਂ। ਤੂੰ ਕਿਉਂ ਮੈਥੋਂ ਖਾਨਾ ਤੂੰ ਅੱਗੋਂ ਤੇ ਪਤੀਲੀਆਂ ਨਾਲ ਹੀ ਤੇਰਾ ਰੰਗ ਦੂੰ ਮੈਂ।
ਮੇਰੇ ਸਹੁਰੇ ਦੀ ਨੇ ਗੁਆਂਢਣ ਦੇ ਨਾਂ ਤੇ ਤਾਂ ਇਹ ਕਲਚ ਕੇ ਪੈਂਦੀ ਹੈ।
ਕਲਚ ਕੇ ਪੈਂਦੀ ਐ।
ਸੂਈ ਹੋਈ ਕੁੱਤੀ ਵਾਂਗੂ ਪੈਂਦੀ ਹੈ।
ਸੂਈ ਹੋਈ ਕੁੱਤੀ ਵਾਂਗੂ। ਕਦੇ ਤੂੰ ਮੇਰੀ ਨਾ ਮੰਨਿਆ ਕਰ, ਸਾਰੀਆਂ ਤੂੰ ਗੁਆਂਢਣਾਂ ਦੀਆਂ ਮੰਨਿਆ ਕਰ। ਜਿਹੜੀਆਂ ਗੱਲਾਂ ਤੈਨੂੰ ਮੈਂ ਕਹਿ ਦਿਆਂ ਉਹ ਨਹੀਂ ਸੁਣਦਾਗਾ ਤੂੰ, ਹਨਾ?
ਨਿਰਨੇ ਕਾਲਜੇ ਪਹਿਲਾਂ ਕੁੱਟਣ ਲੱਗ ਗਈ ਹੈ।
ਨਿਰਨੇ ਕਾਲਜੇ ਨਾ, ਤੇਰਾ ਤਾਂ ਢਿੱਡ ਭਰਿਆ ਆ ਹੁਣ ਉਧਰ ਗੱਲਾਂ ਬਾਤਾਂ ਮਾਰ ਕੇ ਗਲੀਆਂ 'ਚ।
ਰੋਟੀ ਦਾ ਕੀ ਪਤਾ ਕਿੰਨੀ ਚੰਗੀ ਹੈ? ਤੇਰੇ ਨਾਲੋਂ ਤਾਂ 100 ਗੁਣਾ ਚੰਗੀ ਹੈ ਉਹ।
ਜਾ ਫਿਰ ਵਗ ਜਾ, ਉੱਥੋਂ ਹੀ ਖਾ ਪਰੌਂਠੇ ਤੂੰ ਜਾ ਕੇ। ਮੈਂ ਖਵਾਉਣੀ ਆ ਤੈਨੂੰ ਪਰੌਂਠੇ ਹੁਣ ਉੱਥੇ ਤਾਜ਼ੇ ਵਧੀਆ ਘਿਓ ਦੇ ਨਾਲ ਚੋਪੜ ਚੋਪੜ ਕੇ। ਉੱਠ ਜਾ ਇੱਥੋਂ ਮੇਰੇ ਕੋਲੋਂ, ਮੈਂ ਤੈਨੂੰ ਕਹਿ ਤਾ, ਨਹੀਂ ਤਾਂ ਹੋਰ ਮਾਰੂੰ ਤੇਰੇ ਨਾਸਾਂ ਤੇ ਮੈਂ।
ਨਾਸਾਂ ਤੇ ਤੂੰ ਨਾ ਖਾ ਲਈਂ ਕਿਤੇ ਮੈਂ।
ਤੂੰ ਨਾ ਖਾ ਲਈਂ।
ਫਿਰ ਡੁਸਕਦੀ ਡੁਸਕਦੀ ਪੇਕਿਆਂ ਨੂੰ ਭੱਜ ਲੈਂਦੀ ਹੈ।
ਪੇਕਿਆਂ ਨੂੰ ਭੱਜ ਲੈਨੀ ਐ। ਚੰਗਾ ਮੈਂ ਤਾਂ ਵਗ ਜਾ, ਤਾਂ ਮੈਂ ਆਵਾਂ ਨਾ ਇਹੋ ਜਿਹੇ।
ਉਹ ਵਗ ਵੁਗ ਜਾ, ਚੰਗੀ ਗੱਲ ਹੈ।
ਵਗ ਜਾ। ਨਾ ਤੈਨੂੰ ਤਾਂ ਮਗਰੋਂ ਪੂਰੀ ਖੁੱਲ੍ਹ ਲੱਭ ਜੂ, ਹੈਂ, ਤੁਰਿਆ ਫਿਰੇਂਗਾ ਫਿਰ ਗਲੀਆਂ ਦੇ ਵਿੱਚ ਤੂੰ।
ਉੱਠਦਿਆਂ ਕਲੇਸ਼ ਕਰਨ ਲੱਗ ਗਈ ਹੈ ਕਿ ਬਾਹਰ ਅੰਦਰ ਵੀ ਨਹੀਂ ਗਿਆ ਹੈਗਾ। ਹੁਣ ਆਹ ਪੇਟ 'ਚ ਗੁੜ ਗੁੜ ਜੀ ਹੋਈ ਜਾਂਦੀ ਹੈ ਢਿੱਡ 'ਚ। ਇੱਕ ਮਿੰਟ ਮੈਂ ਫਰੈਸ਼ ਹੋ ਆਵਾਂ।
ਸਾਰਾ ਦਿਨ ਆਹ ਤਾਂ ਕੂਈ ਨੂੰ ਹੀ ਤੁਰਿਆ ਰਹਿੰਦਾ, ਲੈਟਰਿੰਗ ਨੂੰ ਹੀ ਤੁਰਿਆ ਰਹਿੰਦਾ। ਇਹਨੂੰ ਤਾਂ
ਕਿੱਥੇ ਸਾਰਾ ਦਿਨ ਆ, ਹੁਣ ਜਾਣਾ ਪਿਆ ਯਾਰ
ਹੁਣ ਪਹਿਲੀ ਵਾਰ। ਜਾਂਦਾ ਪਿਆ। ਸਾਰਾ ਦਿਨ ਆਹੀ ਕੰਮ ਰਹਿ ਗਿਆ ਇਹਨੂੰ ਬਸ। ਕਦੇ ਬਾਹਰ ਅੰਦਰ, ਕਦੇ ਗਲੀਆਂ ਨੂੰ, ਕਦੇ ਕੂਈ ਨੂੰ ਭੱਜ ਲਿਆ। ਉਦੋਂ ਥੋੜਾ ਖਾ ਲਿਆ ਕਰ, ਹੈਂ, ਉਦੋਂ ਤਾਂ ਤੁਰਿਆ ਰਹੂਗਾ ਸਾਰਾ ਦਿਨ। ਖਾਣ ਨੂੰ ਹੋਵੇ ਇਹਨੂੰ ਬਸ, ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ। ਕੰਮ ਦਾ ਕਹਿ ਦਿਓ ਦਗਾੜਾ ਪੈ ਜਾਂਦਾ ਇਹਨੂੰ, ਦਗਾੜਾ।
ਥੋੜਾ।
ਨਾ ਕੋਈ ਪੁੱਠਾ ਸਿੱਧਾ ਖਾ ਲਿਆ ਹੋਣਾ, ਜਿਹਦੇ ਕਰਕੇ ਢਿੱਡ ਦੇ ਵਿੱਚ ਗੁੜਗੁੜ ਹੋਈ ਐ।
ਓ ਯਾਰ, ਮੈਨੂੰ ਇੱਕ ਗੱਲ ਯਾਦ ਆ ਗਈ ਸੱਚ।
ਨਾ ਕੂਈ 'ਚ ਬੈਠੇ ਨੂੰ ਗੱਲ ਯਾਦ ਆ ਗਈ?
ਤੇ ਹੋਰ ਯਾਰ, ਸਕੀਮ ਆਈ ਹੈ।
ਕੀ ਸਕੀਮ ਆ ਗਈ ਇਹੋ ਜਿਹੀ ਤੇਰੇ ਦਿਮਾਗ 'ਚ?
ਓਏ ਬਹੁਤ ਵਧੀਆ ਸਕੀਮ ਆਈ ਹੈ, ਹਾਂ। ਤੂੰ ਤਾਂ ਸੁਣ ਕੇ ਖੁਸ਼ ਹੋ ਜਾਏਂਗੀ, ਖੁਸ਼।
ਲੈ ਦੱਸ ਫਿਰ।
ਤੂੰ ਕਹਿਨੀ ਹੁੰਨੀ ਆ ਨਾ ਵੀ ਬਹੁਤ ਵੱਡੀ ਆਪਣੇ ਕੋਠੀ ਹੋਵੇ, ਮਹਿੰਗੀ ਕਾਰ ਹੋਵੇ, ਪੰਜ ਸੱਤ ਪਲਾਟ ਹੋਣ, ਇਹ ਸਾਰੇ ਕੁਝ ਹੋ ਜਾਣਗੇ। ਇਹ ਤੇਰੀ ਖਵਾਹਿਸ਼ ਮੈਂ ਪੂਰੀ ਕਰੂੰਗਾ ਮੈਂ, ਹਾਂ। ਤੂੰ ਦੇਖੀ ਜਾਈਂ।
ਸੱਚੀ?
ਹਾਂ।
ਮੈਨੂੰ ਤਾਂ ਤੂੰ ਬਾਹਲਾ ਹੀ ਚੰਗਾ ਪਤੀ ਮਿਲਿਆ, ਮੈਂ ਤਾਂ ਰੱਬ ਦਾ ਸ਼ੁਕਰ ਕਰਦੀ ਆਂ।
ਹਾਂ, ਅੱਗੇ ਤੋਂ ਹੁਣ ਤੂੰ ਮੇਰੇ ਪੈਰ ਪੂਜਿਆ ਕਰੇਂਗੀ।
ਹੋਰ ਕੀ। ਮੈਂ ਤਾਂ ਪੂਜਿਆ ਕੀ, ਪੈਰ ਧੋ ਧੋ ਪੀਊਂਗੀ ਜੇ ਤੂੰ ਆਹ
ਇਹ ਸਾਰੀਆਂ ਚੀਜ਼ਾਂ ਮੈਂ ਤੇਰੀਆਂ ਖਵਾਇਸ਼ਾਂ ਮੈਂ ਪੂਰੀਆਂ ਕਰਨੀਆਂ ਨੇ ਪੰਮੀ ਮੈਂ।
ਕਰ ਫਿਰ, ਮੈਂ ਤਾਂ ਬਾਹਲਾ ਖੁਸ਼ ਹੋ ਜਾਊਂ, ਮੈਂ ਤਾਂ ਤੈਨੂੰ ਦੇਵਤਾ ਮੰਨ ਲੂੰ, ਮੈਂ ਤਾਂ ਬਾਹਲੀ, ਓਹੋ ਹੋ, ਮੈਂ ਤਾਂ ਕੋਈ ਚੰਗੇ ਕਰਮ ਕਰੇ ਸੀਗੇ ਜੇ ਇੰਨਾ ਚੰਗਾ ਪਤੀ ਮਿਲਿਆ ਮੈਨੂੰ।
ਪਰ ਯਾਰ, ਇੱਕ ਸਮੱਸਿਆ ਆਈ ਖੜੀ ਹੈ।
ਕੀ?
ਯਾਰ, ਇੰਨਾ ਪੈਸਾ ਆਊਗਾ ਕਿੱਥੋਂ?
ਉਹ ਤਾਂ ਮੈਨੂੰ ਪਤਾ ਸੀਗਾ ਤੇਰਾ, ਤੂੰ ਇਹੋ ਜਿਹੇ ਕੰਮ ਕਰਦਾ ਹੁੰਨਾ, ਤੇਰੇ ਲੱਛਣ ਇਹੋ ਜਿਹੇ ਐ। ਪਹਿਲਾਂ ਤੂੰ ਐਡਾ ਪਹਾੜ ਜਿੱਡਾ ਸੁਪਨਾ ਦਿਖਾ ਦਿੰਨਾ, ਲਾਸਟ ਦੇ ਵਿੱਚ ਪਾਣੀ ਫੇਰ ਦਿੰਨਾ ਉਹਦੇ ਉੱਤੇ।
ਫਿਰ ਮੇਰੇ ਸਹੁਰੇ ਦੀ ਇਹ ਉਹ ਫ੍ਰੀ ਚ ਉਹ ਬਣ ਜੂਗੀ ਕੋਠੀ।
ਫ੍ਰੀ ਚ ਬਣ ਜੂਗੀ।
ਕਾਰ ਫ੍ਰੀ ਚ ਮਿਲ ਜੂਗੀ, ਪਲਾਟ ਫ੍ਰੀ ਚ ਮਿਲ ਜਾਣਗੇ, ਪੈਸਾ ਤਾਂ ਚਾਹੀਦਾ ਹੈ।
ਤੇ ਫਿਰ ਪੈਸਾ ਕਮਾ ਤੂੰ, ਪੈਰ ਨਾ ਮੈਂ ਤਾਂ ਤੇਰੇ ਖੁਰੜਿਆਂ ਤੇ ਮਾਰੂੰਗੀ। ਧੋ ਧੋ ਪੀਣ ਦੀ ਗੱਲ ਕਰਦਾ ਹੈ। ਜੇ ਤੂੰ ਪੂਰੀਆਂ ਖਵਾਇਸ਼ਾਂ ਕਰੇ ਤਾਂ ਮੈਂ ਤਾਂ ਤੇਰੇ ਪੈਰ ਧੋਣ ਨੂੰ ਫਿਰਦੀ ਸੀ ਪੀਣ ਨੂੰ। ਹੈਂ, ਤੇਰੇ ਤਾਂ ਲੱਛਣ ਮਾੜੇ ਆ।
ਰੌਲਾ ਕਰਨ ਲੱਗ ਜੂ ਐ ਫਿਰ, ਐ ਨਹੀਂ ਕੁਛ, ਹਰ ਟਾਈਮ ਲੜਦੀ ਰਹਿਣੀ ਐ, ਐ ਨਹੀਂ ਕੁਛ ਬਣਦਾ।
ਕੁਛ ਨਹੀਂ ਬਣਦਾਗਾ। ਤੂੰ ਵਗ ਜਾ ਇੱਥੋਂ, ਇੱਕ ਨੰਬਰ ਦਾ ਝੂਠਾ ਇਨਸਾਨ। ਪਹਿਲਾਂ ਸੁਪਨੇ
ਐ ਬਣਾ ਲਈ ਫਿਰ, ਐ ਬਣਾ ਲਈ ਤੂੰ, ਹਾਂ।
ਬਣਾ ਲੂ। ਤੂੰ ਪਰਾਂ ਵਗ ਜਾ ਮੇਰੇ ਕੋਲੋਂ, ਮੈਂ ਤੈਨੂੰ ਕਹਿਤਾ। ਆਹੋ, ਪਹਿਲਾਂ
ਪਹਿਲਾਂ ਸਕੀਮਾਂ ਹੀ ਬਣਦੀਆਂ ਹੁੰਦੀਆਂ ਨੇ, ਬਾਅਦ ਚ ਚੀਜ਼ ਬਣਦੀ ਹੁੰਦੀ ਹੈ।
ਹਾਂ, ਸਕੀਮਾਂ ਤੇਰੀਆਂ ਸਾਰੀ ਉਮਰ ਹੋ ਗਈ।
ਬਿਨਾਂ ਪੈਸੇ ਤੋਂ ਬਣਦੀ, ਪੈਸੇ ਨਾਲ ਹੀ ਚੀਜ਼ ਬਣੂਗੀ।
ਬਣੂਗੀ।
ਵਗ ਜਾ ਤੂੰ ਇੱਥੋਂ।
ਸਾਰਾ ਦਿਨ ਸਕੀਮਾਂ ਹੀ ਲੜਾਉਂਦਾ ਰਹੂਗਾ ਬੈਠਾ ਸ਼ੇਖ ਚਿੱਲੀ ਵਾਂਗੂ। ਕੋਈ ਕੰਮ ਨਾ ਕਰੀਂ ਤੂੰ। ਆਹੋ, ਵਗ ਜਾ ਮੇਰੇ ਕੋਲੋਂ, ਹੁਣੇ ਨਾ ਖਾ ਲਈਂ ਇੱਥੋਂ ਮੇਰੇ ਕੋਲੋਂ ਤੂੰ। ਮਾਰਦਾ ਰਹੂਗਾ ਗੱਲਾਂ। ਪਹਿਲਾਂ ਕਹੂਗਾ ਤੈਨੂੰ ਕਾਰਾਂ ਲੈ ਦਿਆਂ, ਤੈਨੂੰ ਕੋਠੀਆਂ ਲੈ ਦਿਆਂ, ਤੈਨੂੰ ਬੰਗਲੇ ਲੈ ਦਿਆਂ, ਤੈਨੂੰ ਗੱਡੀਆਂ ਲੈ ਦਿਆਂ। ਹੈਂ, ਮੈਂ ਵੀ ਕਿਹਾ ਇੰਨੇ ਸੁਪਨੇ ਕਿੱਥੋਂ ਦਿਖਾਈ ਜਾਂਦਾ ਇਹ? ਕੋਲੇ ਤਾਂ ਨਹੀਂ ਇਹਦੇ ਹੈਗਾ ਧੇਲਾ। ਮੈਂ ਤਾਂ ਸੋਚਿਆ ਕੋਈ ਤਗੜਾ ਬਿਜ਼ਨਸ ਕਰੂਗਾ ਇਹ, ਹੈਂ, ਵੀ ਕੋਈ ਸ਼ੇਅਰ ਸ਼ੂਰ ਚ ਪੈਸਾ ਲਾ ਕੇ ਕੋਈ ਚੰਗਾ ਪੈਸਾ ਕਮਾ ਕੇ ਕਾਰਾਂ ਕੋਠੀਆਂ ਬੰਗਲੇ ਲੈ ਕੇ ਦੇਊਗਾ। ਪਰ ਮੇਰੀ ਕਿਸਮਤ ਇਹੋ ਜਿਹੀ ਕਿੱਥੇ, ਮੇਰੀ ਤਾਂ ਇਹਨਾਂ ਟੁੱਟਿਆਂ ਕੋਠਿਆਂ 'ਚ ਹੀ ਲੰਘ ਜੂਗੀ ਸਾਰੀ ਉਮਰ ਦੇ, ਇਹਨਾਂ ਦੇ ਪੁਰਾਣੇ ਪਾਏ ਹੋਏ ਬਜ਼ੁਰਗਾਂ ਦੇ, ਉਹਨਾਂ 'ਚ ਹੀ ਲੰਘੂਗੀ। ਲੈ ਦੂ ਇਹ ਮੈਨੂੰ ਕਾਰਾਂ ਕੋਠੀਆਂ, ਮਾਰਦਾ ਰਹੂਗਾ ਅੱਠਾਂ ਦੇ ਭਾਅ ਦੀਆਂ ਐਵੇਂ ਹੀ। ਆਹੋ।